ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਨਵਾਂ ਸਵਾਗਤ ਆ।
ਉਹ ਕਲਾੜੀ ਕਹਿੰਦੇ ਟਰਾਲੀ ਬੈਕ ਉਹ ਵੀ ਠੀਕ।
ਚੱਲ ਉਹ ਤਾਂ ਹੋ ਗਿਆ, ਕੋਈ ਗੱਲ ਨਹੀਂ, ਵਿੱਚੇ ਕਰਾਤੀਆਂ, ਉਹ ਵੱਖਰੀ ਗੱਲ
ਉਹ ਬਹੁਤ ਵਧੀਆ। ਹਾਂਜੀ, ਚੜ੍ਹਦੀ ਕਲਾ ਵਾਸਤੇ। ਬਾਕੀ ਭਾਗ।
ਬਾਈ।
ਸਾਰੀ ਟੈਂਕੀ ਖਾਲੀ ਪਈ ਬਾਈ ਲੈ।
ਸਾਰੀ ਪਾ ਦੇਣੀ ਬਾਈ, ਕੋਈ ਬੇਫਿਕਰ ਰਹਿ ਜਸ਼ਨ।
ਛੀਟੀਆਂ ਲਾਉਣ ਛੀਟੀਆਂ ਲਾ ਗਏ ਤੇ ਸੀ ਤੇ ਜਾਂ ਪਪੂਲਰ ਤੇ ਕਹਿੰਦਾ ਸ਼ਿੰਗਾਣੇ ਤੇ ਆ ਸ਼ਿੰਗਾ ਤੇ ਝਿੰਗ।
ਹੈਂ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਨਵਾਂ ਸਵਾਗਤ ਆ ਅੱਜ ਤੁਹਾਡੇ ਬਲੌਗ 'ਚ।
ਉਹ ਕਲਾੜੀ ਕਹਿੰਦੇ ਬਣਾਉਂਦਾ।
ਦੂਜਾ ਦਿਨ ਆ ਬਾਈ। ਅੱਜ ਅਸੀਂ ਰਸਤੇ 'ਚ ਪੂਰੀ ਬਾਈ ਨੂੰ ਮਿਲ ਗਏ। ਪੂਰੀ ਬਾਈ ਕੱਢਣ ਲੱਗਿਆ ਵਾ ਗੁੜ ਦੀ ਵੱਤ। ਅਸੀਂ ਉੱਧਰ ਬਾਬੇ ਜਾਂਦੇ ਤੇ
ਉਲਝ ਗਿਆ।
ਛਟੀਆਂ ਲਾਉਣ। ਹਾਂਜੀ, ਛਟੀਆਂ ਲਾਉਣੀ ਤੇ ਥੋੜੀਆਂ ਰਹਿੰਦੀਆਂ ਤੇ ਮੈਨੂੰ ਮਿਲ ਗਿਆ ਪੂਰੀ ਬਾਈ ਰਸਤੇ 'ਚ, ਖੇਤਾਂ ਦੀ ਕਲਾੜੀ ਆ ਭਾਈ। ਪੂਰੀ ਬਾਈ ਕਿੰਨੇ ਵਜੇ ਦੀ ਚਲਾਈ ਵੀ ਆ?
ਇਹ ਚਲਾਈ ਤੀ ਪੰਜ ਵਜੇ, ਛੇ ਵਜੇ।
ਮਿਲ ਉਧਰ ਨੂੰ ਮਾੜਾ ਜਿਹਾ।
ਇਹ ਛੇ ਵਜੇ ਚਲਾਈ ਤੀ।
ਅੱਛਾ ਜੀ, ਬੰਤੂ ਬਾਬੇ ਨੂੰ ਮਿਲੋ ਭਾਈ।
ਹੂੰ
ਬੰਤੂ ਬਾਬੇ ਠੀਕ ਆ ਹਾਲ ਚਾਲ?
ਹਾਂ ਜੀ,
ਛੇ ਵਜੇ ਚਲਾਈ ਤੀ ਹੈ, ਬਹੁਤ ਮਿਹਨਤ ਕਰਨੀ ਪੈਂਦੀ ਆ।
ਹੂੰ
ਹਾਂ ਜੀ, ਨਹੀਂ ਤਾਂ
ਜਿਕਣਾ ਤੂੰ ਛਟੀਆਂ ਲਾਉਂਦਾ, ਇੱਕਣਾ ਅਸੀਂ ਗੰਨਾ ਗੰਨਾ ਲਾਉਂਦੇ ਕਲਾੜੀ 'ਚ।
ਉੱਪਰ ਨੂੰ ਜਾ ਕੇ ਕਹਿ ਹੈ।
ਹੈਂ, ਜਿਕਣਾ ਤੂੰ ਛਟੀਆਂ ਲਾਉਂਦਾ, ਇੱਕਣਾ ਅਸੀਂ ਗੰਨਾ ਲਾਉਂਦੇ ਕਲਾੜੀ 'ਚ।
ਅੱਛਾ, ਦੋਹੇ ਜਾਣੇ ਆ ਬਾਈ ਹੈ, ਘਰ ਦੇ ਆ ਕਿ ਆਪਣੇ ਕਿਸੇ ਦਾ?
ਹੂੰ ਆਪਣਾ
ਚਲ ਠੀਕ ਆ,
ਤੂੰ ਰਲ ਜਾ ਸਾਡੇ ਨਾਲ, ਤਿੰਨ ਹੋਏ ਨੇ।
ਕੋਈ ਗੱਲ ਨਹੀਂ ਬਾਬੇ, ਤੈਨੂੰ ਜਵਾਬ ਆ ਕਰਦੇ ਕਰੂੰਗਾ ਯਾਰ।
ਹੈਂ, ਤੂੰ ਅੱਜ ਗਾਹਾਂ ਨਾ ਜਾਈਂ, ਅੱਜ ਉਰੀ ਰਹਿ।
ਹੈਂ ਅੱਜ ਤਾਂ ਕੋਈ ਗੱਲ ਨਹੀਂ, ਤੂੰ ਦੱਸ ਤੇਰਾ ਕੰਮ ਕਰ ਦਿੰਦੇ ਕੋਈ ਗੱਲ।
ਕਿੰਨੇ ਕੁ ਰਹਿ ਗਏ ਤੇਰੇ ਬੂਟੇ?
ਮੇਰੇ ਬੂਟੇ ਥੋੜੇ ਜਿਹੇ ਰਹਿ ਗਏ, ਪੂਰੀ ਹੈਗਾ ਦੋ ਕੁ ਦਿਨ ਦਾ ਕੰਮ ਬਾਬੇ।
ਅੱਛਾ, ਕਿੰਨਾ ਕੁ ਤੇਲ ਖਾਂਦੀ ਮਸ਼ੀਨ?
ਹਾਂਜੀ, ਖਾ ਜਾਂਦੀ ਬਾਈ ਪੰਜ ਸੌ ਬੂਟੇ ਦੋ ਕੁ ਲੀਟਰ ਤੇਲ ਖਾ ਜਾਂਦੀ।
ਪੰਜ ਸੌ ਨੂੰ?
ਹਾਂ, ਪੰਜ ਸੌ ਟੋਆ ਕੱਢ ਦਿੰਦੀ।
ਪੰਜ ਸੌ ਲੀਟਰ ਫੇਰ ਤਾਂ ਠੀਕ ਆ।
ਬਹੁਤ ਵਧੀਆ।
ਦੂਈ ਵੱਧ ਖਾਂਦੀ ਆ।
ਅੱਛਾ ਪੂਰੀ ਜਿਹੜੀ ਤੁਹਾਡੇ ਕੋਲ ਤੇ ਬੜੀ ਤੀ ਹੈ।
ਹੂੰ ਉਹ ਬੜੀ ਆ, ਉਹ ਦੋ ਦੋ ਸੌ ਬੂਟੇ ਨੂੰ ਸਮਝ ਲੈ ਵੀ ਡੇਢ ਤਿੰਨ ਲੀਟਰ ਨੂੰ ਹੱਥ ਲਾ ਦਿੰਦੀ ਆ।
ਅੱਛਾ,
ਹੂੰ, ਦੋ ਦੋ ਸੌ ਬੂਟੇ ਨੂੰ।
ਤਿੰਨ ਸੌ ਦਾ ਖਾ ਗਈ ਸਮਝੋ, ਢਾਈ ਤਿੰਨ ਰੁਪਏ ਟੋਆ ਖਾਂਦੀ ਆ।
ਹੂੰ ਹੂੰ ਉਹ ਖਾ ਜਾਂਦੀ ਆ, ਪਰ ਹੈ ਭਾਰੀ ਬਹੁਤ ਆ ਉਹ।
ਪਹਿਲੀ ਬਾਤ ਵੀ ਨਹੀਂ ਆਈ ਅਜੇ ਪੂਰੀ ਹੈ, ਟਾਈਮ ਲੱਗੂਗਾ।
ਹਾਂ, ਟਾਈਮ ਲੱਗਦਾ ਇਹਨੂੰ, ਖੋਏ ਵਾਲਾ ਕੰਮ ਆ।
ਉਹ ਲਾ ਲੈਣਾ ਧੋਖਾ ਚੜੇ।
ਹੂੰ
ਖੋਏ ਮੰਗਣਾ, ਹੌਲੀ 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 ਆਉਣਾ।
ਗੰਨਾ ਫੜ ਇੱਕ ਰਸਤੇ 'ਚ ਆਏ ਐਂ ਕਰ,
ਤੂੰ ਹੱਥ ਨੂੰ ਨਾ ਲਵਾ ਲਈ ਹੈਂ,
ਹੈਲਪ ਕਰਦੀ ਹੈ ਮਾੜੀ ਜਿਹੀ ਪੂਰੀ ਜੀ।
ਕਢਾੜੀ ਤਾਂ ਤੁਹਾਡੇ ਕੋਲ ਵੀ ਖੜੀ ਆ ਆਪਣੀ।
ਜ਼ਿਆਦਾ ਨਹੀਂ ਲਾਉਣਾ।
ਸਾਡੀ ਕਲਾੜੀ ਹੈ ਤਾਂ ਹੈਗੀ ਆ, ਕਿਸੇ ਕੁਆੜੀ ਨੂੰ ਜਾਣੇ ਵਾਲੀ ਆ ਉਹ।
ਨਾ ਨਾ, ਕਾਹਨੂੰ
ਬਕਾ ਦਈਏ ਦੱਸ।
ਨਹੀਂ ਬਕਾਉਣੀ ਤਾਂ ਨਹੀਂ ਹੈਗੀ, ਮੈਂ ਗੱਲ ਕਰਦਾ ਕੰਮੇ ਲੰਦੇ ਕਲਾੜੀ ਤੇ ਕੋਈ।
ਉਹ ਕਢਾੜੀ ਨਾ, ਕਢਾੜੀ ਨਾ ਦਿਓ,
ਨਾ ਨਾ ਕਲਾੜੀ ਕਲਾੜੀ ਕਾਤੇ ਦੇਣੀ।
ਮੁੜ ਕੇ ਮਿਲਣੀ ਨਹੀਂ ਹੈਗੀ।
ਹਾਂ ਹਾਂ,
ਤੁਸੀਂ ਕੜਾਹਾ ਕੜੂਆ ਰੱਖ ਕੇ ਜੋ ਹੋਣੀ ਤਾਂ ਆਪਣਾ ਤਿਆਰੀ ਕਰੋ ਉਹਦੀ।
ਆ ਤੂੰ ਆਪਣਾ ਕੰਮ ਤੋੜ ਲੈ ਡਾਊਨ ਆ ਕਲਾੜੀ ਦਾ ਹੀ ਸਾਂ
ਇੱਧਰ ਆ ਜਾ ਬਸ। ਹੈ
ਹਾਂ।
ਓ
ਨਹੀਂ ਬਾਈ, ਮੈਂ ਸਬਜ਼ੀ ਦਾ ਕੰਮ ਤੋਰਨਾ ਹੁਣ, ਸਬਜ਼ੀ ਲਾਏਗਾ ਨਾ ਮੈਂ ਕਿੱਲਾ ਖੰਡ।
ਆ ਤੇਰੇ ਬੂਟੇ ਤਾਂ ਹੈਗੇ ਆ
ਮੈਂ ਕਰੂੰਗਾ ਜੁਗਾੜ, ਕਿੱਲਾ ਲੈ ਲੈਣਾ।
ਨਾ, ਤੇਰੇ ਬੂਟਿਆਂ 'ਚ ਹੈਗੇ ਆ, ਉੱਥੇ ਹੀ ਬੂਟਿਆਂ 'ਚ ਲਾ ਲਈ।
ਹਾਂ, ਬਾਕੀ ਦੇਖਦੇ ਮਹਾਰਾਜ ਦੀ ਕਿਰਪਾ ਹੋ ਜਾਵੇ ਬਾਬੇ ਨਾਨਕ ਦੀ।
ਚੇਲੇ ਹੈਗੇ ਤੇਰੇ ਕੋਲ ਫੇ ਉਹੀ ਤੈਨੂੰ ਦੱਸਦਾ,
ਚੇਲੇ ਤਾਂ ਮੇਰੇ ਕੋਲ ਵਾਧੂ ਆ ਬੰਦੇ ਮੇਰੇ ਯਾਰ, ਆਪਣੇ ਪੱਕੇ ਆ, ਸਭ ਨਾ ਨਹੀਂ ਜਦ ਆਪਾਂ ਨਾ ਨਹੀਂ ਕਰਦੇ ਕਿਸੇ ਨੂੰ।
ਮੈਂ ਉਹੀ ਤੈਨੂੰ ਦੱਸਦਾ, ਬੰਦੇ ਤੇਰੇ ਕੋਲ। ਹੂੰ
ਗੁੜ ਫਿਰ ਲੇਟ ਖਿਲਾਉਂਗਾ ਹੈ।
ਹਾਂ, ਗੁੜ ਤੈਨੂੰ ਲੇਟ ਮਿਲੂਗਾ, ਦਸ ਗਿਆਰਾਂ ਦੇ ਵਜੇ ਤੱਕ ਮਿਲੂਗਾ।
ਆ ਜਾ ਇੱਧਰ ਨੂੰ, ਆ ਜਾਊਂਗਾ ਦਸ ਗਿਆਰਾਂ ਵਜੇ। ਆ ਜਾ ਬਾਈ ਜਸ਼ਨ ਇੱਧਰ ਨੂੰ।
ਦੋ ਡੇਢ ਘੰਟਾ ਲੱਗੇ ਜਾਣਾ।
ਦਸ ਤਾਂ ਵਜੇ ਜਾਣੇ।
ਦੂਜਾ ਪਰ ਮਾਰਿਓ ਕੱਲ ਨੂੰ ਜਿਹੜਾ ਦਸ ਹੀ ਆ ਜੀ।
ਰਾਸ ਕਿੱਥੇ? ਰਾਸ ਪੀਣ ਨੂੰ ਪੂਰੀ ਰਾਸ ਪੀਣ ਨੂੰ
ਮੈਂ ਦਸ ਤਰੀਕ ਚਾਰ ਵਜੇ।
ਇੱਥੇ ਡੱਬਾ ਪਿਆ ਹੋਣਾ, ਗਲਾਸ ਲੈ ਲੈ।
ਲਿਆ ਹੁੰਦਾ ਕੰਮ ਪੂਰੀ ਦੀ ਬਾਈ ਕਲਾੜੀ। ਹਾਂ ਬਾਪੂ ਦੇ ਗਲਾਸ ਪੂਰੀ ਬਾਈ ਮਾੜਾ ਮੋਟਾ ਗੰਨਾ ਕਢਾ ਦਾਂਗੇ ਜੇ ਲੋੜ ਹੋਈ, ਵਿਹਲੇ ਹੋਏ ਚਲਾ ਕੋਈ ਗੱਲ ਨਹੀਂ, ਲਾ ਦਾਂਗੇ।
ਨਿਬੜ ਗਿਆ ਗੰਨੇ ਦਾ ਤਾਂ ਬਸ ਨਵੇੜ ਦਾ ਆਹੀ ਦਾ
ਹੈ ਅੱਛਾ ਠੀਕ ਆ ਬਾਈ। ਪੂਰੀ ਇਹ ਮਾਲਾਂ ਵਾਲਾ ਤੁਸੀਂ ਜਾਣਦੇ ਹੋ ਇਹਨੂੰ ਪੂਰੀ ਨੂੰ। ਪੂਰੀ ਅਮਨ ਨਹੀਂ ਆਇਆ ਅੱਜ
ਤਾਂ ਪਿਆ ਹੋਣਾ ਉਹ ਤਾਂ।
ਹੈ?
ਇਹ ਚਾਰੇ ਪੰਜੇ ਅਮਨੇ ਅੱਠ ਤੇ ਬਾਅਦ ਮਿਲਦੇ ਆ, ਅੱਠ ਤੇ ਬਾਅਦ ਅੱਖ ਖੁੱਲਦੀ ਇਹਨਾਂ ਦੀ।
ਹਾਂ ਚੀਲੇ ਹਾਂ
ਤੂੰ ਭੱਜੂ ਘੋੜੇ ਘਾੜੇ
ਹਾਂ ਘੋੜੇ ਭੱਜੂਗੇ ਕਿਤੇ।
ਭੈਣੀ।
ਹਾਂ ਸਾਡੀ ਸਲਾਹ ਹੋਰ ਆ ਵੀ ਯਾਰ।
ਨਾ ਉਰੇ ਉਰੇ।
ਹਾਂਜੀ ਉਰੇ ਭੱਜੂ ਸਾਡੀ ਐ ਰੇੜਿਆਂ ਦਾ ਨਹੀਂ, ਮੇਰੀ ਤਾਂ ਯਾਰ ਉਹ ਚੀਜ਼ ਆ ਵੀ ਰਾਸ ਪੀਏ।
ਮੈਂ ਕਹਿੰਦਾ ਸਾਲਾ ਰੇੜਿਆਂ ਦਾ ਵੀ ਕਰਾ ਵਿੱਚ। ਹਾਂ
ਬਾਪੂ ਨੇ ਬਾਈ ਡੱਬਾ ਲਿਆਂਦਾ। ਮੇਰੀ ਯਾਰ ਜੀ ਕਰਦਾ ਜਸ਼ਨ ਵੀ ਉਹ ਪੂਰੀ ਕਰੀ ਜਿਹੜਾ ਟਰੈਲੀ ਭਰ ਕੇ ਖੇਤਾਂ 'ਚ ਨੂੰ ਟਰੈਕਟਰਾਂ ਦੇ ਮੁਕਾਬਲੇ ਕਰਾਵਾਂ।
ਅੱਛਾ ਅੱਛਾ, ਉਹ
ਹਾਂ
ਟਰਾਲੀ ਮੁਕਾਬਲੇ ਕਹਿੰਦਾ ਇਹ ਰੇਤੇ ਦੇ ਭਰ ਕੇ,
ਟਰਾਲੀ ਮੁਕਾਬਲਾ
ਹਾਂ
ਮਿੱਟੀ ਭਰ ਕੇ।
ਬੈਕ ਵਾਲਾ ਕਿ ਅੱਗੇ ਵਾਲਾ?
ਭਰ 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 ਕੇ ਗੇੜਾ ਦਵਾਉਣਾ
ਅੱਗੇ ਵਾਲਾ।
ਹਾਂ, ਉਹ ਠੀਕ ਆ।
ਹੈ।
ਕੀਲਿਆ ਕਿ ਚਾਹੀਦਾ ਉਹਦੇ ਵਿੱਚ?
ਬਾ ਕਰਦੇ ਆ ਬੀਜੇ ਤੇ ਛੱਟੀਆਂ ਪੱਟ ਹੋ ਜਾਣੀਆਂ, ਵਿਹਲਾ ਹੋਏ ਨਾ ਜਸ਼ਨ।
ਹਾਂ ਹਾਂ, ਬਾ ਕੀਲਾ ਹੀ ਚਾਹੀਦਾ।
ਹਾਂ ਬਾਕੀ ਰਾਸ ਬਾਈ ਆ ਗਿਆ
ਵੈਸੇ ਘੋੜਿਆਂ ਦਾ ਡਰ ਹੀ ਰਹਿੰਦਾ ਯਾਰ, ਡਰ ਰਹਿੰਦਾ, ਗੱਲ ਪੱਕੀ ਹੈ।
ਘੋੜਿਆਂ ਦਾ ਡਰ ਰਹਿੰਦਾ, ਉਹਦਾ ਬਹੁਤ ਮੇਲਾ ਲੱਗਦਾ।
ਜਸ਼ਨ। ਰਾਸ ਬਾਬੇ ਨੇ ਪਲਾਤਾ ਸਾਜਰੇ।
ਉਹ ਤਾਂ ਰਾਤ ਨੂੰ ਦੋ ਦੋ ਵਜੇ ਤੱਕ ਚੱਲਦਾ।
ਨਾ ਉੱਥੇ ਖੇ- ਦੇਖਣ ਗਏ ਡਹਿਰ ਮੁੰਡੀਆਂ।
ਕਿੰਨਾ ਪੂਰੇ? ਰਾਤ ਨੂੰ ਦੋ ਵਜੇ ਤੱਕ ਉਹ ਕੰਮ।
ਕਿਆ ਓਹੋ ਕਿੰਨੇ ਕਾ ਜੂਗੇ ਆਪਣੇ ਟਰੈਕਟਰ ਦੇ?
ਹਾਂ, ਬਹੁਤ ਟਰੈਕਟਰ ਹੋ ਜਾਣੇ।
ਅੱਛਾ
ਹਾਂ, ਆਪਣੇ ਪਿੰਡ ਦੇ ਨੇ ਲੈ ਜਾਣੇ।
ਬਾ ਕੋਈ ਗੱਲ ਨਹੀਂ ਬਾਈ, ਦੇਖਦਾ ਸਾਡਾ ਆਹੀ ਮੁਕਾਬਲਾ ਜੀ ਕਰਦਾ ਵੀ ਆਹ ਮੁਕਾਬਲਾ ਕਰਾਈਏ।
ਹਾਂ, ਜਾਂ ਫਿਰ ਟਰਾਲੀ ਬੈਕ,
ਹਰ ਸਾਲ ਘੋੜਿਆਂ ਦੀ ਦੌੜਾਂ ਤਾਂ ਹੁੰਦੀਆਂ ਹੀ ਵੈਸੇ।
ਚੱਲ ਉਹ ਤਾਂ ਹੋ ਗਿਆ, ਕੋਈ ਗੱਲ ਨਹੀਂ, ਵਿੱਚੇ ਕਰਾਤੀਆਂ ਉਹ ਵੱਖਰੀ ਗੱਲ ਆ, ਆਪਾਂ ਨੂੰ ਤਾਂ ਇੱਧਰ ਕਰਾਉਣੀ ਆ ਕੋਈ ਕੋਈ ਗੱਲ ਨਹੀਂ।
ਉਹ ਵੀ ਠੀਕ ਆ। ਹਾਂ ਹਾਂ, ਉਹਦਾ ਬਹੁਤ ਚੱਲਦਾ ਟਰੈਕਟਰਾਂ ਵਾਲਾ ਤਾਂ।
ਪੂਰੀ ਵੀਰੇ, ਪੂਰੀ ਵੀਰੇ ਵੈਸੇ ਟਰਾਲੀਆਂ ਦਾ ਮੁਕਾਬਲਾ ਚਾਹੀਦਾ ਆਪਣੇ।
ਟਰਾਲੀਆਂ ਦਾ ਤਾਂ ਜ਼ਰੂਰੀ ਆ।
ਹੂੰ, ਘੋੜੀਆਂ ਤਾਂ ਹਰ ਸਾਲ ਭੱਜਦੀਆਂ ਹੀ ਆ।
ਹਾਂ, ਟਰਾਲੀ ਵਾਲੇ ਦਾ ਇਹ ਆ ਵੀ ਰਾਹ ਨਾਲ ਚੱਲੀ ਜਾਂਦਾ ਪ੍ਰੋਗਰਾਮ।
ਬਾਪੂ ਤੈਂ ਪੀਣਾ ਪੂਰੀ ਤੈਂ
ਚੱਲੀ ਜਾਂਦਾ ਹਾਂ।
ਮੈਂ ਤਾਂ ਪੀ ਲਿਆ।
ਦੇਖੀਏ ਮਿੱਠਾ
ਘੋੜੀਆਂ ਦਾ ਡਰ ਰਹਿੰਦਾ ਵੀ ਊਈਂ ਨਾ ਉੱਪਰ ਚੜ ਜਾਵੇ ਕਿਸੇ ਦੇ।
ਹਾਂ, ਘੋੜਾ ਦਾ ਸੱਟ ਪੇਟ ਨਹੀਂ ਲੱਗਦੀ।
ਪਚਾਸੀ ਗੰਨਾ ਹੈ ਪੂਰੀ, ਪਚਾਸੀ ਗੰਨਾ ਮਿੱਠਾ ਰਸ ਹੋਵੇ।
ਹਾਂ,
ਮਿੱਠਾ ਦੇ ਲੈ ਕਿੰਨਾ।
ਹੂੰ ਪਚਾਸੀ ਗੰਨਾ ਹੈ ਉਹ ਮਿੱਠਾ, ਲੋਕ ਰੋਂਦੇ ਆ ਵੀ ਪਚਾਸੀ ਗੰਨਾ ਮਿਲੇ ਭਾਈ। ਖੰਡ ਆ ਨੇਰੀ। ਇੱਕ ਗਲਾਸ ਹੋਰ ਮਾਰ ਲਾ, ਦੋ ਪੀ ਲਾ।
ਅੱਜ ਰੋਟੀ ਨਾ ਖਾਈ, ਅੱਜ ਚੱਲਣ ਦੇ ਰਾਸ ਅੱਜ। ਅੱਜ ਦੁਪਹਿਰ ਦੀ ਰੋਟੀ ਨਹੀਂ ਖਾਣੀ
ਪੂਰੀ ਕਹਿੰਦਾ ਰੋਟੀ ਨਾ ਖਾਈ, ਗੱਲਾਂ ਬਹੁਤ ਆਉਂਦੀਆਂ।
ਹੈ, ਨਾਲੇ ਕੰਮ ਲੱਗੇ ਰਹੂੰਗੇ। ਰੋਟੀ ਖਾ ਕੇ ਫਿਰ ਤੁਸੀਂ ਅੱਖਾਂ ਹੀ ਮੀਚੀ ਜਾਣੀਆਂ।
ਪੀਪੀ ਨਾਲੇ ਲੈ ਜੀ ਹੈ, ਬਰਫ ਦੀ ਲੋੜ ਕੋਈ ਨਹੀਂ।
ਹੋਰ ਕੀ ਆ, ਹੋਰ ਕੀ ਆ।
ਡੌਨ ਕੱਲ ਸਾਰੀ ਦਿਹਾੜੀ ਐਂ ਗਈ, ਮੇਰਾ ਸਰੀਰ ਦੁਖਿਆ, ਕਹਿੰਦਾ ਜਸ਼ਨ ਚੱਲ ਚੱਲੀਏ।
ਹੈਂ।
ਛੀਟੀਆਂ ਬਾਅਦ ਵਿੱਚ ਪਾਉਂਦਾ, ਪਹਿਲਾਂ ਭੱਜਦਾ ਤਾ ਤੂੰ ਪੂਰੀ।
ਉਹ ਨਹੀਂ ਕਰਦੀ ਸੀ ਪੂਰੀ ਗੱਲ ਯਾਰ, ਪਤਾ ਨੀ ਨਜ਼ਰ ਲੱਗ ਗਈ ਕਿਆ ਹੈ, ਜੀ ਨਹੀਂ ਕਰਿਆ ਕੰਮ ਨੂੰ ਗੱਲ।
ਹਵਾ ਚੱਲਦੀ ਦੀ ਬਹੁਤ, ਹਵਾ ਚੱਲਦੀ ਦੀ ਹਵਾ ਹਵਾ ਸਾਲੀ ਅੱਖਾਂ ਭਾਂਦੀ ਆ।
ਵੈਸੇ ਅਸੀਂ ਹੈ ਵੀ ਕੱਲ ਜੰਗਲ 'ਚ ਤੇ ਯਾਰ, ਪੂਰੀ ਵੀ ਹੈ ਵੀ ਜੰਗਲ 'ਚ ਕੱਲ ਉੱਥੇ ਯਾਰ, ਉੱਥੇ
ਹੂੰ
ਹਾਂ।
ਸਾਡੇ ਪੈਰ ਵੱਢਤੇ ਛੀਟੀਆਂ ਨੇ।
ਅੱਛਾ।
ਹੋਰ
ਪੂਰੀ ਇਹ ਕਿੰਨਾ ਟਾਈਮ ਲਾ ਜਾਊਗਾ ਆਹ ਬਾਤ ਪਹਿਲੀ ਬਾਤ ਨੂੰ ਹੁਣ?
ਕਿਹਨੂੰ? ਪਹਿਲੀ ਨੂੰ ਟਾਈਮ ਲੱਗਦਾ ਹੀ ਲੱਗਦਾ, ਤਿੰਨ ਘੰਟੇ ਲੱਗ ਜਾਂਦੇ ਆ।
ਅੱਛਾ ਬਸ ਠੀਕ,
ਤਿੰਨ ਢਾਈ ਘੰਟੇ।
ਆਉਂਗੇ ਤੇਰੇ ਕੋਲ ਸਾਢੇ ਕੁ ਦਸ ਵਜੇ ਆਈਏ।
ਦਸ ਕੁ ਵਜੇ ਆਉਣੀ। ਕਿੰਨਾ ਟਾਈਮ ਹੋ ਗਿਆ?
ਸਾਢੇ ਨੌ ਤਕਰੀਬਨ ਤਾਂ ਹੋ ਗਏ ਹੋਣੇ।
ਚਲੋ ਬਾਈ ਕੰਮ ਤੇ
ਚੱਲ ਠੀਕ ਆ ਪੂਰੀ ਫਿਰ, ਓਕੇ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ Don, ਸਤਿ ਸ੍ਰੀ ਅਕਾਲ ਭਾਈ ਜਸ਼ਨ।
ਬਾਬਾ ਜੀ ਕੋਲ ਪਹੁੰਚ ਗਏ ਬਾਈ।
ਬਈ
ਰੌਤਾਂ ਅੱਜ ਥੋੜੀ ਛਿਟੀ ਚਾਰ ਪੰਜ ਸੌ ਰਹਿੰਦੀ ਹੈ ਬਾਬਾ ਜੀ, ਅੱਜ ਨਵੇੜ ਦੀ। ਬਾਬਾ ਜੀ ਉੱਧਰ ਕੰਮ ਵਧੀਆ ਹੋਇਆ?
ਹਾਂ ਜੀ, ਚੜ੍ਹਦੀ ਕਲਾ ਹੋ ਗਈ ਜੀ।
ਅੱਛਾ ਜੀ,
ਬਾਕੀ ਇੱਧਰ ਸ਼ੁਰੂ ਕਰ ਲਾਂਗੇ ਆਪਾਂ ਜੀ ਹੁਣ। ਬਾਕੀ ਇੱਧਰ ਫਿਰ ਭਾਗ ਸਿੰਘ ਆ ਵੀ ਇਹ ਦੱਸਣਗੇ ਵੀ ਚਲੋ ਚੜ੍ਹਦੀ ਕਲਾ ਹੁੰਦੀ ਰਹੇ, ਵੀ ਆਪਣਾ ਕੰਮ ਵੀ ਹੋਈ ਜਾਵੇ ਨਾਲੇ। ਫਿਰ ਆਪਾਂ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਯਾਰਾਂ ਦੋਸਤਾਂ ਵਾਂਗੂ ਹੀ ਰਹਿੰਦੇ ਆ। ਬਾਕੀ ਕੰਮ ਦਾ ਦੇਖੋ, ਤੁਹਾਡਾ ਜਿਹੜਾ ਤੁਹਾਡਾ ਕੰਮ ਆ ਉਹ ਬਹੁਤ ਵਧੀਆ। ਹਾਂਜੀ, ਚੜ੍ਹਦੀ ਕਲਾ ਵਾਸਤੇ। ਬਾਕੀ ਭਾਗ ਤੂੰ ਦੱਸ, ਛਟੀ ਵਧੀਆ ਲੱਗੀ
ठीक है महाराज, ठीक ला रहे हैं महाराज,
ਹੈ ਜੀ? ਹਾਂ, ਛਟੀ ਵਧੀਆ, ਇਹਨਾਂ ਦਾ ਕੰਮ ਵਧੀਆ। ਦੂਸਰਾ ਬਈ ਇਹ ਕੰਮ ਪਰ ਚੜ੍ਹਾਈ ਰਹਿੰਦੀ ਹੈ ਇਹਨਾਂ ਦੀ।
पहला नंबर है।
ਆ ਪਹਿਲਾਂ ਰੱਬ ਦਾ ਨਾਮ ਲੈਣਾ, ਮਾਲਕ ਨੂੰ ਅਕਾਲ ਪੁਰਖ ਨੂੰ ਯਾਦ ਕਰਦੇ ਆ, ਬਾਕੀ ਇਹ ਕੰਮ ਨੂੰ ਪੈਂਦੇ ਆ ਭਾਈ, ਫਿਰ ਚੜ੍ਹਦੀ ਕਲਾ ਹੁੰਦੀ ਆ ਦੋਹੇ।
ਬਾਬੇ ਨਾਨਕ ਦਾ ਪਹਿਲਾ ਨਾਮ ਆ।
ਹਾਂ, ਬਾਬਾ ਨਾਨਕ ਦਾ, ਗੁਰੂ ਨਾਨਕ ਸਾਹਿਬ ਮਹਾਰਾਜ ਸਹਾਈ ਆ ਭਾਈ, ਉਹਨਾਂ ਦੀ ਉਹ ਆਪਾਂ ਓਟ ਮੰਗਦੇ ਆ।
ਹਾਂਜੀ ਉਹ ਤਾਂ ਹੈਗੇ।
ਹਾਂ।
ਜਸ਼ਨ ਯਾਰ ਆਪਾਂ ਨੂੰ ਪੰਜ ਚਾਰ ਬੰਡਲ ਚਾਹੀਦੇ ਤੇ ਯਾਰ, ਆਹ ਆਹ ਸੋਚਿਆ ਵੀ ਯਾਰ ਉਹਨੇ ਪਾਣ ਬਾਬੇ ਨੂੰ ਤਾਂ ਛਿੱਟੀ ਸਿਖਾ ਦੇਣੀ, ਗੁਰੂ ਘਰ ਦਾ ਨੁਕਸਾਨ ਹੋਊਗਾ ਯਾਰ।
ਹਾਂ, ਪੱਕੀ ਗੱਲ ਆ ਬਾਈ।
ਹੈ ਇੰਨੇ ਸੇਵਾਦਾਰ ਆਉਂਦੇ ਆ ਵੀ ਯਾਰ ਬਾਬੇ ਤੂੰ ਕਹਿ ਕੇ ਪਾਣੀ 'ਚ ਤਾਂ ਛਟੀ ਰਖਵਾ ਯਾਰ। ਮੈਨੂੰ ਆਇਆ ਵੀ ਆਪਾਂ ਤਾਂ ਪੰਜ ਬੰਡਲ ਚਾਹੀਦੇ, ਮੈਂ ਕਿਹਾ ਤੂੰ ਬਾਅਦ ਚ ਲੈ ਕੇ ਜਾਊਂਗੇ ਇਹਨਾਂ ਨੂੰ। ਤੂੰ ਯਾਰ ਵੀ ਤੂੰ ਛਟੀ ਰੱਖ ਪਾਣੀ 'ਚ, ਕਾਹਨੂੰ ਨੁਕਸਾਨ ਕਰਨਾ ਯਾਰ।
ਕੱਲ ਬਾਬਾ ਵੈਸੇ ਕਹਿੰਦਾ ਵੀ ਤਾਂ ਹੈਗਾ ਤਾਂ ਵੀ ਯਾਰ ਦੇਖੋ ਲਾਈਟ ਹੈਗੀ ਹੈ ਕਿ ਨਹੀਂ।
ਹੈਂ ਲਾਈਟ ਯਾਰ ਗੱਲ ਸੁਣ, ਲਾਈਟ ਤਾਂ ਹੁਣ ਹੈ ਨਹੀਂ, ਪਾਣੀ ਦਾ ਚ ਬੱਚੇ 'ਚ ਹੈਗਾ ਹੀ ਤਾਂ ਬਾਬੇ ਕੋਲ ਇੰਨੇ ਸੇਵਾਦਾਰ ਆਉਂਦੇ ਆ, ਇੰਨਾ ਕੰਮ ਤਾਂ ਕਰਾਵੇ।
ਹਾਂ, ਉਹ ਤਾਂ ਹੈ। ਦਸ ਕੁ ਬੰਡਲ ਤਾਂ ਭਿਓ ਸਕਦੇ ਤੇ।
ਉਹੀ ਤਾਂ ਕਹਿੰਦਾ ਸੁੱਕੇ ਨੇ ਨਾ ਛੱਡੀ ਸੁੱਕ ਗਈ ਫਿਰ ਬਾਬੇ ਹੋਣੀ ਨਹੀਂ ਬਾਈ। ਤੀਹ ਪੈਂਤੀ ਰੁਪਏ ਦਾ ਪੀਸਾ ਨੁਕਸਾਨ ਹੋ ਜਾਊਗਾ ਗੁਰੂ ਘਰ ਦਾ।
ਹਾਂ, ਇਹ ਤਾਂ
ਨੁਕਸਾਨ ਅਸੀਂ ਬਾਈ ਕਰਦੇ ਨਹੀਂ, ਨੁਕਸਾਨ ਨਹੀਂ ਕਰਨਾ ਬਾਈ ਅਸੀਂ ਕਿਸੇ ਦਾ। ਮਹਾਰਾਜ ਚੜ੍ਹਦੀ ਕਲਾ ਰੱਖੇ ਬਾਈ, ਸਾਰੀ ਪਾ ਦੇਣੀ ਬਾਈ, ਕੋਈ ਬੇਫਿਕਰ ਰਹਿ ਜਸ਼ਨ,
ਸਾਰੀ ਟੈਂਕੀ ਖਾਲੀ ਪਈ ਬਾਈ, ਲੈ ਆਇਓ ਨਹੀਂ ਪਾਣੀ ਬਾਈ।
ਗੁਰੂ ਘਰ ਦਾ ਕਾਹਦਾ ਨੁਕਸਾਨ ਕਰਨਾ ਯਾਰ।
ਡਾਂ ਦੇ ਕੇ ਸੱਟ ਨਾ ਖਾਲੀ ਬਾਈ ਉਹ।
ਕੋਈ ਗੱਲ ਨਹੀਂ ਬਾਈ ਜਸ਼ਨ। ਬਾਕੀ ਬਾਈ ਸਾਨੂੰ ਲੋੜ ਆ ਛਟੀ ਅਸੀਂ ਲਾਉਣੀ ਏ, ਸਾਰੀ ਓ ਲਾਉਣੀ ਆ। ਹੁਣ ਬਾਬਾ ਕਹਿੰਦਾ ਕਣਕ ਚ ਲਾਉਣੀ ਆ।
ਕਿੰਨੀ ਛਿੱਟੀ ਰਹਿ ਗਈ ਵੈਸੇ ਹੁਣ ਇਹ?
ਜਸ਼ਨ ਇੱਕ ਚ ਪੱਚੀ ਪੀਸ ਆ, ਸੌ ਪੀਸ ਇਹ ਹੋ ਗਿਆ, ਡੇਢ ਸੌ ਇਹ ਹੋ ਗਿਆ, ਦੋ ਸੌ ਇਹ ਹੋ ਗਿਆ ਬਾਈ।
ਹਾਂ ਹਾਂ, ਹੈ ਹੀ ਨਹੀਂ ਪੰਜ ਸੌ ਪਲੱਸ ਛਿੱਟੀ ਤਾਂ ਪਾਈ ਹੋਣੀ।
ਹੋਊਗਾ ਜਸ਼ਨ। ਕਿੰਨੇ ਹੋ ਗਏ? ਚਾਰ ਅੱਠ ਹੋ ਗਏ, ਨੌਵਾਂ ਗੇਰ ਲੱਗਿਆ ਜਸ਼ਨ ਮੈਂ।
ਅੱਠ।
ਦੋ ਦਿਨ ਦਾ ਕੰਮ ਹੈਗਾ ਬਾਈ ਸਾਡੇ ਕੋਲ, ਉਹਦੇ ਬਾਅਦ ਬਾਕੀ ਬਾਬੇ ਨਾਨਕ ਦੀ ਕਿਰਪਾ ਹੋ ਗਈ, ਆਪਣਾ ਵਕੀਲਾ ਲਾਉਣਾ, ਫਿਰ ਦੇਖਦੇ ਆ ਬਾਈ। ਚਲੋ ਮਿਲਦੇ ਆ ਹੁਣ, ਕੰਮ ਦਿਖਾਉਂਦੇ ਆ ਸਟਾਰਟ ਕਰਕੇ।
ਚੱਲ ਡਾਊਨ ਆਇਆ, ਚਾਹ ਪੀ ਲੈ, ਬਾਬਾ ਆ ਗਿਆ, ਚੱਲ।
ਚਾਹ ਆ ਗਈ ਬਾਈ ਬਸ ਸਾਡੀ। ਉਹ ਵਾਹਿਗੁਰੂ ਬਾਬਾ ਨਾਨਕ। ਆਏ ਓਏ
ਚੱਲ ਦੇਖ।
ਚੱਲ ਪੂਰੀ ਵਾਲੀ ਕਲਾੜੀ ਪਰ ਬਾਈ ਫੇਰ ਆ ਗਏ। ਹੁਣ ਰੋਟੀ ਖਾਣ ਚੱਲੇ ਤੇ ਬਾਈ ਘਰ ਨੂੰ ਭੁੱਖ ਲੱਗ ਗਈ ਯਾਰ ਅੱਜ ਬਹੁਤ। ਦੋ ਸੌ ਛੱਡੀ ਅਸੀਂ ਲਾਏ ਟੋਆ ਕੱਢ ਕੇ ਬਾਈ ਦੱਬ ਕੇ ਰਾਤ ਪੀ ਲੈਂਦੇ ਆ।
ਰਸ ਪੀ ਲਓ, ਰਸ ਪੀ ਲਓ।
ਹੁਣ ਪਹਿਲਾਂ ਸਵੇਰੇ ਦੇਖ ਲੈ, ਦਿਖਦਾ ਨਹੀਂ ਤਾਂ ਕੁਛ ਹਨਾ ਬਹੁਤਾ ਉਹ ਗੁੜ ਹੋਰ ਅੱਛਾ, ਹੁਣ ਦੇਖ ਲੈ ਬਾਤ ਬਣਨ ਲੱਗ ਗਿਆ ਗੁੜ
ਮੈਨ ਬਣਨ ਲੱਗ ਗਿਆ ਬਾਈ ਹੁਣ।
ਹੈ, ਐਨ ਬਣਨ ਲੱਗ ਗਿਆ ਬਾਅਦ ਚ।
ਆ ਗਈ ਬੱਤ।
ਆਹ ਦੇਖ ਭਾਈ, ਆਹ ਬਾਪੂ ਨੇ ਬਣਾਈ ਆਹ ਪੂਰੀ ਦਾ ਗੁੜ ਆ ਭਾਈ। ਪੰਜਾਬ 'ਚ ਇਹ ਚੀਜ਼ਾਂ ਕਿੱਥੇ ਰਹਿ ਗਈਆਂ, ਬਹੁਤ ਘੱਟ ਰਹਿ ਗਈਆਂ ਸਨ ਕਿ ਨਹੀਂ ਬਾਈ?
ਨਾ ਇਹ ਤਾਂ ਜਮ
ਟਾਵਾਂ ਟਾਵਾਂ ਲੋਕ ਵਿਰਸੇ ਨੂੰ ਭੁੱਲ ਗਏ ਬਾਈ। ਮੁੱਲ ਜਾਂਦੇ ਆ ਬਾਜ਼ਾਰਾਂ 'ਚ ਜਾਂਦੇ, ਉਹ ਚੀਜ਼ ਥੋੜੀ ਮਿਲਦੀ ਸਨ ਯਾਰ ਜਿਹੜੀ ਆਪਣੀ ਘਰ ਦੀ ਕੱਢ ਕੇ ਚੀਜ਼ ਪਾਉਣੀ ਆ।
ਤਾਂ ਹੈ ਬਾਈ।
ਪੁਰਾਣੇ ਬਜ਼ੁਰਗਾਂ ਦਾ ਕੰਮ ਦੇਖ ਲਾ, ਨਵੇਂ ਮੁੰਡੇ ਕਿੱਥੇ ਕਰਦੇ ਕਿ ਨਹੀਂ ਬਾਬਾ ਬੰਤ ਬਾਬੇ?
ਉਹ ਭਾਈ ਆਪਣੇ ਖਾਣੇ ਜੋਗਾ ਤਾਂ ਕਰਨ ਚਾਹੀਦਾ, ਆਪਣੇ ਖਾਣੇ ਜੋਗਾ ਤਾਂ ਹਾਂ, ਆਪਣੇ ਖਾਣੇ ਜੋਗਾ ਤਾਂ ਚਾਹੀਦਾ, ਖਾਣੇ ਜੋਗਾ ਦਾ ਕੰਮ ਕਰਨਾ।
ਹਾਂਜੀ, ਉੱਚਾ ਬੋਲੋ। ਹਾਂ ਹਾਂ, ਇਹ ਤਾਂ ਗੱਲ ਹੈ।
ਹਾਂ, ਰੱਬ ਨੇ ਹੱਥ ਪੈਰ ਦਿੱਤੇ ਆ, ਕਰਕੇ ਖਾਓ।
ਹਾਂ ਬਾਬੇ, ਤਾਂ ਗੱਲ ਹੈ। ਹਾਂ,
ਮਾਂ ਡਾਊਨ ਕਿੰਨਾ ਕੁ ਮਿੱਠਾ ਬਾਈ?
ਜਿੰਨਾ ਰਾਸ ਮਿੱਠਾ ਉਹਨਾਂ ਗੁੜ।
ਬਸ ਫਿਰ ਤਾਂ ਠੀਕ ਆ। ਗਰਮ ਹੈ ਕਿ ਠੰਡਾ ਹੀ ਆ?
ਨਾ ਠੰਡਾ ਹੋ ਗਿਆ ਬਾਈ।
ਪਹਿਲਾਂ ਖੁਰਾਕਾਂ ਹੀ ਹੁੰਦੀਆਂ ਤੇ ਸ਼ੱਕਰ ਮਾ ਦਿਖਾਣਾ ਘੀ ਪਾ ਕੇ ਕੌਲੀ, ਖੁਰਾਕਾਂ ਹੀ ਹੁੰਦੀਆਂ ਤੇ।
ਹਾਂਜੀ ਹਾਂ, ਹੁਣ ਤਾਂ ਖੁਰਾਕਾਂ ਖਤਮ ਆ।
ਹੁਣ ਤਾਂ
ਲੈ ਹੁਣ ਤਾਂ ਕਹਿੰਦੇ ਸ਼ੂਗਰ ਹੋ ਜਾਊਗਾ, ਮਿੱਠੇ ਨਾਲ ਨੇੜੇ ਨਾ ਜਾ।
ਹੂੰ
ਹੁਣ ਤਾਂ ਨਿਆਣੇ ਦੇਸੀ ਘੀ ਨੂੰ ਦੇਖਦੇ ਨਹੀਂ।
ਭਾਈ
ਦੇਸੀ ਘੀ ਨੂੰ ਦੇਖਦੇ ਦੁਕਾਨ ਨਹੀਂ ਜਾਂਦੇ ਦੇਸੀ ਘੀ ਵਾਲੀ ਚ।
ਉਹ ਭਾਈ ਸਾਡਾ ਨਹੀਂ ਸਰਦਾ, ਐਵੇਂ ਝੂਠ ਮਾਰੀ, ਮੇਰਾ ਤਾਂ ਸਰਦਾ ਨਹੀਂ।
ਹਾਂਜੀ, ਅੱਛਾ ਜੀ,
ਅਸੀਂ ਤਾਂ ਮੈਂ ਜੇ ਨਹੀਂ ਸ਼ੱਕਰ ਹੋਊਗੀ ਬੂਰਾ ਲਿਆ ਕੇ ਰੱਖਦਾ ਆਪਣਾ, ਤੀਏ ਦਿਨ ਕੌਲੀ ਮੈਂ ਸ਼ਾਮ ਨੂੰ ਚੰਗੀ ਤਕੜੀ ਪਾ ਕੇ ਖਾਣੀ ਆ।
ਦੇਖ ਲਾ।
ਸੱਟ ਲੱਗੀ ਜੀ ਫਿਰ ਉਹ ਮੈਂ ਰਾਤ ਨੂੰ ਥੋੜੀ ਗੱਡੀ ਆਉਂਦੀ ਸੀ, ਮੈਂ ਦੁੱਧ ਵੀ ਡੁੱਲ ਗਿਆ।
ਹੂੰ
ਮੈਂ ਕਿਹਾ ਉਹ ਪੈਰ ਫਸ ਗਿਆ ਕਾਹਲੀ, ਮੈਂ ਮਹਾ ਵਾਸਤੇ ਮੇਲੇ ਦਾ ਕਾਕਾ ਆਉਂਦਾ ਕਿਤੇ ਨਾਲੇ ਨਾ ਮਾਰੇ, ਉਹ ਮੈਂ ਗਿਰ ਗਿਆ, ਸੱਟ ਲੱਗੀ ਭਾਈ ਬਹੁਤ।
ਅੱਛਾ
ਫਿਰ ਮੈਂ ਮੁੜ ਕੇ ਘਰਾਂ ਗਿਆ, ਉਹ ਕਹਿੰਦੇ ਤੂੰ ਮੁੜਿਆ।
ਅੱਛਾ ਜੀ।
ਮੈਂ ਕਿਹਾ ਐਂ ਕਰੋ ਵੀ ਦੁੱਧ ਕਰੋ ਅੱਧਾ ਕਿਲੋ ਤੱਕ ਤਾਂ ਗਰਮ ਵਿੱਚ ਸੁੱਟੋ। ਮੈਂ ਕਿਹਾ ਪਾਈਆ ਨਹੀਂ ਤਾਂ ਅੱਧਾ ਦੋ ਤਿੰਨ ਛੜਾਂਗ ਦੇਸੀ ਘੀ ਲਿਆ ਮੇਰੇ ਕੋਲ ਲਿਆ। ਮੈਂ ਕਿਹਾ ਤੂੰ ਇਹ ਮੇਰੇ ਕਹਿੰਦੇ ਨੇ ਵੀ ਕਿਤੇ ਬਾਈ ਬੀਬੀ ਨਾ ਵੱਜ ਪਏ। ਮੈਂ ਕਿਹਾ ਖਾ ਜਾਓ।
ਹਾਂ, ਇਹ ਤਾਂ ਗੱਲ ਹੈ ਬਾਪੂ।
ਅੱਧਾ ਗਲਾਸ ਪਾਇਆ ਘੀ ਦਾ, ਅੱਧਾ ਗਲਾਸ ਪਾਇਆ ਉਹਦਾ, ਇੱਕ ਚਮਚਾ ਛੱਡਿਆ ਹਲਦੀ ਦਾ, ਸਲ ਬਸਲ ਕਰਕੇ ਪੀ ਲਿਆ।
ਅੱਛਾ, ਸੱਟ ਗਈ,
ਬਾਫੇ ਸੱਟ ਨਾ ਕਰਾਂ ਨਾ ਤੈਨੂੰ ਨਾਲੇ
ਡਾਕਟਰ ਕੋਲ ਨੂੰ ਗਿਆ ਹੀ ਨਹੀਂ ਤੂੰ?
ਨਾ। ਡਾਕਟਰ ਤੇ ਸਭ ਦੇ ਮਕਾਨ ਦੇ ਨਹੀਂ, ਡਾਕਟਰ ਤਾਂ ਅਸੀਂ ਡਾਕਟਰ ਡਾਕਟਰ ਤਾਂ ਅਸੀਂ ਆਪ ਉਹਦੇ ਕਿੰਨੀਆਂ ਸ਼ੀਸ਼ੇ ਉਹਦੇ ਟੰਗੀਆਂ ਹੋਈਆਂ ਸਭ, ਉਹ ਦੇਖ ਅੱਠ ਨੌ
ਡਾਕਟਰ ਦੇ ਅਸੀਂ ਕਹਿ ਰਹੇ ਨੇ ਜਾਂ ਦੇਸੀ ਇਲਾਜ ਕਰਤਾ। ਅੱਛਾ ਬਾਪੂ। ਹੂੰ ਬਾਈ ਪੂਰੀ ਦਾ ਬਾਪੂ ਹੈ।
ਉਹ ਸੱਟਾਂ ਬਹੁਤ ਲੱਗੇ ਤੇ ਮੇਰੇ ਪਹਿਲਾਂ ਪੈਰ ਵੱਢ ਹੋ ਗਿਆ ਤਾਂ ਉਹ ਕਹਿੰਦੇ ਇਸ ਤਰ੍ਹਾਂ।
ਅੱਛਾ ਜੀ।
ਮੈਂ ਕਿਹਾ ਪੰਜ ਹਜ਼ਾਰ ਵਾਲੇ ਨੇ ਇਸ ਤਰ੍ਹਾਂ ਮੇਰੇ ਨੇ ਉਹ ਇੱਥੇ ਲਿਆ ਪੱਟੀਆਂ ਹੁਣ ਤੇ ਪਿਆ ਉਹਦੇ ਨੂੰ ਮੁੰਡੇ ਨੂੰ ਹਰਜੀਤ ਤੇ।
ਹੂੰ ਚੱਲ ਬੜਾ ਹਲਦੀ। ਚੱਲ ਬਾਪੂ ਫਿਰ ਰੋਟੀ ਖਾਈਏ ਅਸੀਂ, ਫਿਰ ਦੇਖਦੇ ਹਾਂ।
ਹਾਂ ਖਾ ਲਓ ਭਾਈ,
ਡਾਊਨ ਚੱਲ ਚੱਲੀਏ ਫਿਰ, ਲੇਟ ਹੁੰਦੇ, ਉੱਥੇ ਵੀ ਜਾਣਾ।
ਰਸ ਪੀ ਲਓ ਇਹਨੇ,
ਪੀ ਲੈਂਦੇ ਬਾਪੂ ਰਾਤ। ਧੰਨਵਾਦ ਤੇਰਾ ਬਹੁਤ, ਸਤਿ ਸ੍ਰੀ ਅਕਾਲ।
ਠੰਡਾ ਉੱਤੇ ਪਿਆ ਹੋਣਾ। ਕਿਹੜੀ ਗੱਲ।
ਪੀ ਲਓ ਰਸ ਪੀ ਲਓ।
ਚਲੋ ਬਾਈ, ਘਰ ਨੂੰ ਚੱਲਦੇ ਰੋਟੀ ਖਾਣ। ਨਿੰਮੇ, ਹੋਰ ਸੁਣਾ ਕੇ ਹਾਲ?
ਬਸ ਠੀਕ ਆ, ਤੂੰ ਸੁਣਾ ਇੱਧਰ ਕਿੱਧਰ ਚ ਆਇਆ?
ਉਹ ਤਾਂ ਛਟੀਆਂ ਲਾਉਂਦੇ ਯਾਰ ਬਾਬੇ ਉਹਦੇ ਲਾਲੇ ਦੇ, ਰੌਤਾਂ ਵਾਲੇ ਬਾਬੇ ਦੇ।
ਅੱਛਾ, ਹਾਂ ਠੀਕ ਆ।
ਢਾਈ ਤਿੰਨ ਸੌ ਛਟੀ ਲਾਏ ਦੋ ਜਾਣੇ ਅਸੀਂ, ਅੱਠ ਸਾਢੇ ਅੱਠ ਲੱਗੇ ਤੇ ਤੋਇਆਂ ਦੀ ਨਾਲ ਬਸ ਰੋਟੀ ਖਾਣ ਆਏ ਤੇ ਅਸੀਂ।
ਹਾਂ। ਅੱਛਾ, ਅਬ ਉਹ ਫਿਰ ਮਸ਼ੀਨ ਤੂੰ ਹੀ ਲਿਆਂਦੀ ਹੈ?
ਹਾਂ, ਮੈਂ ਦੂਈ ਮਸ਼ੀਨ ਲਿਆਂਦੀ ਆ।
ਹੁਣ ਉੱਥੇ ਹੀ ਰੱਖਿਆ ਤੇ
ਹਾਂ, ਉਹ ਉੱਥੇ ਰੱਖਿਆ ਦੀ, ਦੋ ਤਿੰਨ ਦਿਨ ਦਾ ਕੰਮ ਹੈਗਾ, ਰੋਟੀ ਖਾਣਾ ਹੈ।
ਕਿੰਨੇ ਦੀ ਲਿਆਂ ਕਿੰਨੇ ਦੀ ਲਿਆਂਦੀ ਉਹ?
ਉਹ ਤਾਂ ਹੈਗਾ ਗਿਆਰਾਂ ਬਾਰਾਂ ਹਜ਼ਾਰ ਤੋਂ ਪੈ।
ਵਧੀਆ, ਚੱਲ ਤੇਰਾ ਕੰਮ ਲੋਟ ਆ ਗਿਆ।
ਹਾਂ, ਚੱਲੀ ਜਾਂਦਾ, ਵਧੀਆ ਚੱਲਿਆ ਬਾਬੇ ਨਾਨਕ ਦੀ ਕਿਰਪਾ ਨਾਲ ਸੀਜ਼ਨ।
ਹਾਂ, ਨਾ ਉਹਦਾ ਉਹਦੇ ਨਾਲ ਫਾਇਦਾ ਹੈ ਬਾਈ, ਜ਼ੋਰ ਨਹੀਂ ਲੱਗਦਾ ਉਹਦੇ ਨਾਲ।
ਬਾਕੀ ਨਿੰਮੇ ਬਾਈ, ਆਪਾਂ ਨੇ ਬਣਾਇਆ ਨਵਾਂ ਚੈਨਲ, ਠੀਕ ਆ, ਸਪੋਰਟ ਕਰਾ।
ਹਾਂ ਯਾਰ। ਬਾਈ ਵੱਧ ਤੇ ਵੱਧ ਸਪੋਰਟ ਕਰੋ। Don ਬਾਬਾ ਇਹ ਆਪਣਾ ਲੰਗਰ ਵੀ ਲਾਉਂਦਾ, ਬਹੁਤ ਕੰਮ ਕਰਦਾ ਇਹ, ਜਿਹੜਾ ਮਰਜ਼ੀ ਕੰਮ ਹੋਵੇ ਉਹੀ ਕਰਦਾ ਇਹ, ਵਧੀਆ ਕੰਮ ਕਰਦਾ ਇਹ ਤਾਂ। ਤੇ ਨਗਰ ਕੀਰਤਨ ਵੀ ਕੱਢਿਆ ਤਾਂ ਹਨਾ।
ਹਾਂ ਬਾਈ,
ਚੱਲ ਵਧੀਆ ਬਾਈ, ਬਾਬਾ ਵਧੀਆ ਕੰਮ ਕਰਦਾ ਇਹ। ਤੇ ਹੁਣ ਬੂਟੇ ਲਾਉਂਦਾ, ਵੱਧ ਤੇ ਵੱਧ ਸਪੋਰਟ ਕਰੋ ਇਹਨੂੰ।
ਸਪੋਰਟ ਨਾਲ ਆ।
ਹਾਂ, ਸਪੋਰਟ ਨਾਲੇ ਚੱਲਣਾ ਬਾਈ ਇਹ।
ਹੂੰ ਬਾਕੀ ਹੋਰ?
ਐਨ ਵਧੀਆ। ਮੈਂ ਪਾਣੀ ਲਾ ਰਿਹਾ ਬਾਬੇ, ਪਹਿਲਾਂ ਸਵੇਰੇ ਅੱਠ ਵਜੇ ਦਾ ਹੋਇਆ ਮੈਂ, ਖਾਲਾ ਸਵਾਰੀਆਂ ਸਾਰੀਆਂ ਦੇਖ।
ਅੱਛਾ। ਹੂੰ ਹੂੰ
ਫਿਰ ਚਾਚਾ ਕਹਿੰਦਾ ਮੇਰਾ ਮੈਂ ਵੀ ਲਾਉਣਾ, ਉਹਦੇ ਪਾਣੀ ਛੱਡਿਆ ਇੱਧਰ ਨੂੰ, ਖਾਲਾਂ ਸਰਵਾਈਆਂ ਆਪਣੀਆਂ ਵੀ ਸਵਾਰੀਆਂ।
ਹੂੰ ਹੂੰ ਹੂੰ
ਰਲ ਮਿਲ ਕੇ ਹੀ ਕੰਮ ਹੋਏ ਕਰਦਾ ਬਾਈ।
ਹਾਂ, ਰਲ ਮਿਲ ਕੇ।
ਹੂੰ। ਪਾਣੀ ਮੰਗਦੇ ਆ ਨਾ ਕਣਕਾਂ ਹੁਣ।
ਹੂੰ ਤਿਆਰੀ ਆ, ਵਾਹ, ਆਖਰੀ ਓ ਪਾਣੀ ਆ।
ਅਸੀਂ ਵੀ ਬੂਟੇ ਲਾਤੇ ਆ ਫਿਰ ਬਾਬੇ, ਪਤਾ ਕਿਆ ਏ, ਜੀਰੀ ਤਾਂ ਯਾਰ ਰੁਲਦੀ ਆਪਣੀ, ਇਹਦੇ ਨਾਲ ਬੂਟੇ ਲਾ ਲਏ, ਕੱਖ ਕੰਡਾ ਹੋਈ ਜਾਣਾ।
ਹੂੰ ਜੀਰੀ ਰੁਲਦੀ ਬਾਈ। ਹੂੰ
ਬੱਕਰੀਆਂ ਰੱਖ ਲਈਆਂ ਨਾਲੇ ਮੈਂ।
ਅੱਛਾ, ਚੱਲ ਠੀਕ ਆ।
ਹਾਂ,
ਫਿਰ ਤਾਂ ਵਧਾਈਆਂ ਬਾਈ ਤੈਨੂੰ।
ਮੁਰਗੀਆਂ ਰੱਖਣੀਆਂ ਹੁਣ।
ਬੱਕਰੀਆਂ ਮੁਰਗੇ। ਚੱਲ ਨਿੰਮੇ, ਰੋਟੀ ਖਾਈਏ, ਠੀਕ ਆ?
ਨਾ ਨਾ, ਖਾਓ ਬਾਈ ਯਾਰ।
ਸਪੋਰਟ ਕਰਾਓ ਆਪਣੇ ਚੈਨਲਾਂ ਪਰ।
ਬਾਈ ਮੇਰੀ ਗੱਲ ਸੁਣ, ਰੋਟੀ ਬਿਨਾਂ ਹੀ ਫਿਰਦੇ ਆਪਾਂ।
ਹਾਂ, ਰੋਟੀ ਨਾਲੇ ਬਾਈ, ਉਹ ਰੋਟੀ ਕਰਕੇ ਉਹ ਕਰਦੇ ਨਿੰਮੇ ਸਾਰਾ ਕੁਛ।
ਹਾਂ, ਰੋਟੀ ਬਾ ਕਰਕੇ ਹੀ ਫਿਰਦੇ, ਹਾਂ ਉਹੀ ਤਾਂ ਗੱਲ ਆ। ਚੱਲ ਠੀਕ ਆ, ਬਾਬੇ ਦਾ ਭਾਈ ਵੱਧ ਤੇ ਵੱਧ ਸਪੋਰਟ ਕਰੋ ਬਾਈ।
ਮੂੰਹ ਜਾਂ ਧੋ ਲਈਏ ਮਾੜੇ
ਚੱਲ ਠੀਕ ਹੈ ਨਿਵੇਂ ਫਿਰ, ਓਕੇ ਫਿਰ।
ਚੰਗਾ ਭਾਈ।
ਸਹੀ ਆ ਬਾਈ। ਕਰਤਾ ਸਟਾਰਟ।
ਕਰੇ ਦਿੱਤਾ ਸਾਰੇ। ਬਾਈ ਝਿੰਗਾ ਚੱਕਣ ਆਏ ਤੇ ਥੋੜੀ ਜਿਹੀ ਇਹਦੇ ਛਟੀਆਂ ਲਾ ਕੇ ਗਏ ਤੇ ਅਸੀਂ, ਹਨਾ ਜਸ਼ਨ?
ਹਾਂ ਯਾਰ,
ਹੈਂ ਜਸ਼ਨ?
ਨਾ ਨਾ, ਛਿੱਟੀਆਂ ਲਾਉਣ, ਛਿੱਟੀਆਂ ਲਾ ਗਏ ਤੇ ਸੀ ਤੇ ਇਹ ਪਪੂਲਰ ਦੇ ਕਹਿੰਦਾ ਸ਼ਿੰਗਾਣੇ ਤੇ ਆਹ ਸ਼ਿੰਗਾ ਤੇ ਝਿੰਗਾ ਥੱਲੇ ਗੇਰਤੀਆਂ ਤੇ Don ਨੂੰ ਕਹਿੰਦਾ ਵੀ ਚੱਕ ਲੈ।
ਹੈਂ? ਹਾਂ,
Don ਕਹਿੰਦਾ ਘਰਾਂ ਬਾਈ, ਮੰਮੀ ਪੈਸੇ ਨੂੰ ਕਹਿੰਦੀ ਵੀ ਝਿੰਗਾ ਲੈ ਕੇ ਪੈਸੇ ਦੇ, ਲੱਕੜੀਆਂ ਲਿਆ। ਨਹੀਂ ਵੀ ਚੱਲ ਝਿੰਗਾ ਹੀ ਚੱਕ ਲੈ ਜਾਂਦੇ।
ਮੈਂ ਕਿਹਾ ਚੱਲ।
ਕੱਦਾ ਸਵੇਰ ਦਾ ਫੋਨ ਕਰਦਾ ਵੀ ਤੈਨੂੰ।
ਹੂੰ ਮੈਂ ਕਿਹਾ ਇਹ ਵੀ ਫਰੀ ਦੀ ਹੀ ਆ, ਜੇ ਬਾਲਣ ਪਿਆ ਕਿਸੇ ਕੋਲ ਚੱਕ ਲਓ।
ਨਾ ਨਾ, ਠੀਕ ਆ। ਹਾਂ, ਬਹੁਤ ਆ, ਹੋ ਗਈਆਂ ਪੰਦਰਾਂ।
ਉਦਣ ਮੈਂ ਜਸ਼ਨ ਲੈ ਕੇ ਆਇਆ ਯਾਰ, ਮੈਂ ਨਾ ਕੁਆਂਟਲ ਲੈ ਕੇ ਆਇਆ, ਸਾਲੇ ਮਹਿੰਗੀ ਦਿੰਦੇ ਆ।
ਹਜ਼ਾਰ ਰੁਪਏ ਕੁਇੰਟਲ ਡਕਵਾਰ ਉੱਥੇ ਤੇ ਖੈਰਾਬਾਦ ਤੇ ਨੇ ਯਾਰ।
ਕਿੱਥੇ ਤੇ ਲੈ ਕੇ ਆਇਆ? ਉਹ ਤਾਂ ਫਿਰ
ਇਹਨਾਂ ਹੁਣ ਬਾਲਣ ਰਹੇ ਨਹੀਂ ਬਾਈ।
ਨਹੀਂ ਨਹੀਂ, ਪਪੂਲਰ ਹੈ ਉਹ ਨਹੀਂ ਹੁਣ, ਮਸ਼ੀਨਾਂ ਤੈਨੂੰ ਪਤਾ ਤਾਂ ਹੈਗਾ ਪਪੂਲਰ ਕਿੱਥੇ ਮੁੱਕਦਾ।
ਹੈ ਬਬੂਲਰ ਮਸ਼ੀਨਾਂ ਯਾਰ ਜਨ। ਹਾਂ, ਪਹਿਲਾਂ ਬਾਲਣ ਕਿਤੇ ਮੁੱਕਦਾ ਹੁੰਦਾ ਤਾਂ ਗਰੇ ਲੋਕਾਂ ਨੇ ਨਾ ਬਾਈ।
ਹੁਣ ਤਾਂ ਤੀਵੀਆਂ ਵੀ ਨਹੀਂ ਜਾਂਦੀਆਂ ਯਾਰ, ਅਗਲੇ ਕਹਿੰਦੇ ਬਾਈ ਸਿਲੰਡਰ ਦਾ ਹੁਣ ਤੈਨੂੰ ਪਤਾ ਸਿਲੰਡਰ ਇੰਨੇ ਆ ਗਏ, ਸਿਲੰਡਰ ਤੇ ਬਿਨਾਂ ਕੰਮ ਹੀ
ਹਾਂ, ਉਹਨੇ ਜਿਨ੍ਹਾਂ ਨੇ ਫਿਰ ਸਰਦੀ ਨਹੀਂ ਨਾ ਸਰਦਾ ਬਾਲਣ ਚੁੱਲ੍ਹੇ ਬਿਨਾਂ।
ਹੂੰ ਨਾ ਨਾ ਇਹ ਤਾਂ ਹੈ। ਚੱਲ
ਬਾਕੀ ਬਾਈ ਦਿਖਾਉਣੇ ਆ ਥੋੜਾ ਜਿਹਾ ਹੋਰ ਤੁਹਾਨੂੰ ਫਿਰ।
ਚੱਲ ਆ ਜਾ ਲੱਦੀਏ ਫਿਰ। ਛੋਟੀ ਜਿਹੀ ਹੋਣੀ ਆ।
ਕੰਮ ਕਰਤਾ ਅੜੀ ਜਸ਼ਨਪ੍ਰੀਤ, ਕਰਤਾ ਕੰਮ ਤੇ?
ਭਰਤੀ ਬਾਈ ਟਰਾਲੀ ਇਸ ਤਾਂ।
ਹਾਂ, ਨਵੇਂ ਮੁੰਡੇ ਨੂੰ ਮਿਲੋ ਭਾਈ, ਚੱਲੀਆਂ ਦਾ ਗੱਤਕਾ ਦਾ ਕੋਚ, ਜਿਹੜੇ ਆਪਣੇ ਨਗਰ ਕੀਰਤਨ ਆਉਂਦੇ ਭਾਈ। ਇਹਦੇ ਖੇਤ ਤੇ ਛਟੀਆਂ ਲਾਉਣ ਆਏ ਤੇ ਇਦਣ ਅਸੀਂ। ਇਹ ਕਹਿੰਦਾ ਛਾਂਗ ਚੱਕ ਲਓ, ਮੈਂ ਕਿਹਾ ਬਾਈ ਚੱਕ ਲੈਂਦੇ, ਕੋਈ ਗੱਲ ਨਹੀਂ। ਬਾਕੀ ਬਾਈ ਅੱਜ ਦਾ ਵਲੌਗ ਤਾਂ ਉਰੀ ਤੱਕ ਤਾਂ, ਨਵੇਂ ਵਲੌਗ 'ਚ ਮਿਲਦੇ ਆ ਕੱਲ ਨੂੰ।
ਉਰੀ ਤੱਕ ਕਾਹਨੂੰ ਤਾਰਨੀ ਨਹੀਂ ਜਾ ਕੇ।
ਨਹੀਂ ਬਸ ਇੰਨਾ ਕੁਝ ਵੀ ਨਹੀਂ ਦਿਖਾਉਣਾ। ਬਾਕੀ ਮਿਲਦੇ ਆ ਬਾਈ ਅਗਲੇ ਵਲੌਗ 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।